उनते इनका ਨਾਸ ਕਰਾਊਂ। ਸੋ ਇਹਨਾਂ ਨੇ ਵੀ ਉਸ ਜਿਹੜਾ ਉਹ ਪ੍ਰਾਚੀਨ ਪੰਥ ਪ੍ਰਕਾਸ਼ ਦਾ ਅਧਿਐਨ ਤਾਂ ਕੀਤਾ ਹੋਊਗਾ। ਇਹਨਾਂ ਨੇ ਸੋਚਿਆ ਕਿ ਸਿੱਖਾਂ ਦੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਦੂਰ ਦ੍ਰਿਸ਼ਟੀ ਦੇ ਨਾਲ ਇਹ ਗੱਲ ਸੋਚ ਕੇ ਇਹ ਸਾਰਾ ਕੁਝ ਪਲਾਨ ਕੀਤਾ। ਜਿਓ ਪਾਲਿਟਿਕਸ ਨੂੰ ਉਹ ਸਮਝਦੇ ਸਨ ਤੇ ਉਹਨਾਂ ਨੂੰ ਪਤਾ ਸੀ ਕਿ ਕਾਬਲ ਤੋਂ ਕੁੱਤਾ ਆਊਗਾ ਤੇ ਅਸੀਂ ਇਹਨਾਂ ਦਾ, ਮੁਗਲਾਂ ਦਾ ਨਾਸ ਕਰਾਵਾਂਗੇ ਉਹਦੇ ਤੋਂ। ਸੋ ਹੁਣ ਸਥਿਤੀ ਕੀ ਹੈ ਕਿ india ਨੇ ਅਧਿਐਨ ਕੀਤਾ ਹੋਊਗਾ ਕਾਬਲੀ ਕੁੱਤੇ ਦਾ ਅਤੇ ਸਿੱਖ ਹਿਸਟਰੀ ਦਾ, ਸਿੱਖਾਂ ਦੇ ਸਿਧਾਂਤ ਦਾ ਅਧਿਐਨ ਕੀਤਾ ਹੋਊਗਾ। ਇਹ ਨਹੀਂ ਹੈ ਕਿ ਨਹੀਂ ਕੀਤਾ ਹੋਊਗਾ। ਹੁਣ ਉੱਥੇ india ਦੀ ਜਿਹੜੀ ਸਟ੍ਰੈਟਜੀ ਚੇਂਜ ਹੋ ਗਈ। ਉਹਨਾਂ ਨੇ ਸੋਚਿਆ ਕਿ ਕਾਬਲ ਤੋਂ ਜਾਂ ਚੀਨ ਤੋਂ ਜਾਂ ਪਾਕਿਸਤਾਨ ਤੋਂ ਕੋਈ ਆ ਕੇ ਉਹਨਾਂ ਦਾ ਨਾਸ ਕਰੇ, ਅਸੀਂ ਕਾਬਲ ਦੇ ਕੁੱਤੇ ਨਾਲ ਹੀ ਦੋਸਤੀ ਪਾ ਲੈਂਦੇ ਹਾਂ। ਵੱਖਰੀ ਗੱਲ ਹੈ ਕਿ ਦੋਸਤੀ ਕਿੰਨਾ ਚਿਰ ਨਿਭਦੀ ਹੈ ਜਾਂ ਕਿਉਂਕਿ ਕੁੱਤਾ ਜੰਗਲੀ ਹੈ, ਉਹ ਮਤਲਬ ਉਹ ਮਾਲਕ ਨੂੰ ਵੀ ਵੱਢ ਸਕਦਾ। ਸੋ ਹੁਣ ਦੇਖਣ ਵਾਲੀ ਦਿਲਚਸਪ ਹੋਊਗੀ। ਸਾਨੂੰ ਆਪਣੀ ਜਿੱਥੇ ਨੇਸ਼ਨ ਬਿਲਡਿੰਗ ਦੇ ਉੱਤੇ ਲਗਾਤਾਰ ਕੰਮ ਕਰਨਾ ਚਾਹੀਦਾ, ਉੱਥੇ ਇਹੋ ਜਿਹੀਆਂ ਘਟਨਾਵਾਂ ਨੂੰ ਬਹੁਤ ਬਰੀਕੀ ਨਾਲ ਦੇਖਣਾ ਪਰਖਣਾ ਪਊਗਾ। ਆਪਣੇ ਜਿਹੜੇ ਅਗਲੀ ਪੀੜ੍ਹੀ ਹੈਗੀ ਆ ਸਾਡੀ, ਸਾਡੇ ਜਵਾਨ ਨੇ, ਜੁਝਾਰੂ ਸਿੱਖ ਨੇ, ਨੌਜਵਾਨ ਨੇ ਜਿਹੜੇ, ਭਾਵੇਂ ਉਹ ਕਿਸੇ ਵੀ ਮੁਲਕ ਦੇ ਵਿੱਚ ਪੜ੍ਹ ਲਿਖ ਰਹੇ ਨੇ ਜਾਂ ਕੁਛ ਕਾਰਜ ਕਰ ਰਹੇ ਨੇ, ਉਹਨਾਂ ਨੂੰ ਐਜੂਕੇਟ ਕਰਨਾ ਜਾਂ ਉਹਨਾਂ ਤੱਕ ਇਹ ਗੱਲ ਪਹੁੰਚਣੀ ਜਾਂ ਪਹੁੰਚਾਣੀ ਬੇਹੱਦ ਜ਼ਰੂਰੀ ਹੈ। ਇਹ ਤੁਸੀਂ ਕਿਵੇਂ ਪਹੁੰਚਾਉਂਦੇ ਹੋ, ਕਿਵੇਂ ਲੈ ਕੇ ਜਾਂਦੇ ਹੋ, ਇਹ ਤੁਹਾਡੇ ਤੇ ਨਿਰਭਰ ਕਰਦਾ। ਇੱਕ ਡਿਫੈਂਸ ਤੇ ਸਿਕਿਉਰਿਟੀ ਦਾ ਸਮਝੌਤਾ ਹੋਇਆ ਸੀ ਤਾਲਿਬਾਨ ਦੇ ਨਾਲ india ਦਾ 2015 ਤੇ 16 ਚ, MI-25 ਹੈਲੀਕਾਪਟਰਾਂ ਦਾ। ਇਹਦੇ 'ਚ ਵੀ ਜਿਹੜੀ ਡਿਫੈਂਸ ਦੀ ਐਜੂਕੇਸ਼ਨ ਆ ਉਹ ਕਾਫੀ ਅਹਿਮ ਹੈ। india ਨੇ 3 MI-25 attack helicopter ਅਫਗਾਨਾਂ ਨੂੰ ਦਿੱਤੇ ਸੀ 2023 ਤੇ 2025 ਦੇ ਵਿੱਚ। ਇਹਨਾਂ ਦੀ ਗਿਣਤੀ ਹੋਰ ਵਧਾਉਣ ਦੀ ਜਿਹੜੀ ਹੈਗੀ ਹੈ ਉਹ ਸੰਭਾਵਨਾ ਹੈਗੀ ਹੈ india ਵੱਲੋਂ। ਸੋ ਤਾਲਿਬਾਨ ਦੇ ਵਿਰੁੱਧ ਲੜਾਈ ਦੇ ਵਿੱਚ ਜਿਹੜਾ ਉਸ ਵੇਲੇ ਉਹ ਹੈਲੀਕਾਪਟਰ ਵਰਤੇ ਗਏ ਸੀ, ਪਰ ਕਿਉਂਕਿ ਉਹ ਫੌਜਾਂ ਜਿਹੜੀਆਂ ਸਨ ਤਾਲਿਬਾਨ ਦੇ ਵਿਰੋਧੀ ਸਨ ਉਸ ਵੇਲੇ, 2015-16 ਦੀ ਗੱਲ ਕਰਦੇ ਹਾਂ, ਜਿਹੜਾ ਉਸ ਵੇਲੇ ਸਮਝੌਤਾ ਹੋਇਆ ਸੀ। ਸਥਿਤੀ ਨੂੰ ਬੜਾ ਸਮਝਣ ਦੀ ਲੋੜ ਹੈ। ਹੁਣ ਹਾਲਾਤ ਬਦਲ ਚੁੱਕੇ ਨੇ ਕਿਉਂਕਿ ਇਸ ਵੇਲੇ ਤਾਲਿਬਾਨ ਪਾਵਰ 'ਚ ਨੇ, ਉਦੋਂ ਤਾਲਿਬਾਨ ਦੇ ਵਿਰੁੱਧ ਲੜਾਈ ਲੜ ਰਹੀ ਸੀ ਫੌਜ ਅਫਗਾਨਿਸਤਾਨ ਦੀ। ਤਾਂ ਇਸ ਕਰਕੇ ਇਹ ਜਿਹੜੀ ਹਾਲਤ ਹੈ ਹੁਣ ਇਹਦੇ 'ਚ ਬਦਲੀ ਹੋਈ ਹਾਲਤ ਦੇ ਵਿੱਚ india ਨੇ ਤਾਲਿਬਾਨਾਂ ਅੱਗੇ ਗੋਡੇ ਟੇਕ ਦਿੱਤੇ ਕਿ ਤੁਸੀਂ ਮੇਰੇ ਪ੍ਰਭੂ ਹੋ, ਤੁਸੀਂ ਮੇਰੇ ਈਸ਼ਵਰ ਹੋ, ਤੁਸੀਂ ਮੇਰੇ ਭਗਵਾਨ ਹੋ, ਤੁਸੀਂ ਮੇਰੇ ਬਾਪ ਹੋ ਤੇ ਤੁਸੀਂ ਮੇਰਾ ਸਾਰਾ ਕੁਛ ਹੋ। ਇਹ ਗੱਲ 101% ਸਹੀ ਹੋਣ ਵਾਲੀ ਆ, ਖਾਲੀ ਕਾਗਜ਼ ਤੇ ਲਿਖ ਲਓ। ਜਿਸ ਦਿਨ ਖਾਲਿਸਤਾਨ ਦੀ ਗੱਲ ਚੱਲ ਗਈ, ਉਸੇ ਦਿਨ india ਨੇ ਸਾਡੇ ਅੱਗੇ ਗੋਡਿਆਂ ਪਰਨੇ ਹੋਣਾ। ਸੋ ਇਹ ਇਸ ਤਰ੍ਹਾਂ ਦਾ ਸਮਝੌਤਾ ਸੀ 2015-16 ਦਾ, ਤੇ 2023 ਤੇ 25 ਦੇ ਦਰਮਿਆਨ ਇਸੇ ਸਮਝੌਤੇ ਨੂੰ ਰੀਨਿਊ ਕੀਤਾ ਗਿਆ ਤਾਲਿਬਾਨਾਂ ਦੇ ਨਾਲ ਅਤੇ ਹੋਰ ਹੈਲੀਕਾਪਟਰ ਦੇਣ ਦੀ ਜਿਹੜੀ ਹੈ ਉਹ india ਨੇ ਸਾਈਨ ਕੀਤੇ ਨੇ। ਡਿਫੈਂਸ ਸਿਕਿਉਰਿਟੀ ਦੇ ਵਿੱਚ ਜਿਹੜਾ 2025 ਦੇ ਵਿੱਚ ਹੋਇਆ ਸਮਝੌਤਾ ਕਾਊਂਟਰ ਟੈਰਰਿਜ਼ਮ ਤੇ ਡਰੱਗ ਟ੍ਰੈਫਿਕਿੰਗ ਦੇ ਸੰਬੰਧੀ। ਹੁਣ ਕਾਊਂਟਰ ਟੈਰਰਿਜ਼ਮ ਤਾਂ ਆਪਾਂ ਗੱਲ ਕਰ ਚੁੱਕੇ ਹਾਂ ਕਿ ਜਿਹੜਾ ਹੈ ਕਿਵੇਂ ਤਿਆਰ ਕਰਦਾ ਤੇ ਕਿਵੇਂ ਅੱਗੇ ਫੈਲਾਉਂਦਾ ਤੇ ਕਿਹੜੇ-ਕਿਹੜੇ ਲੋਕਾਂ ਨੂੰ, ਕਿਹੜੀਆਂ-ਕਿਹੜੀਆਂ ਕਮਿਊਨਿਟੀਆਂ ਨੂੰ, ਕੌਮਾਂ ਨੂੰ, ਭਾਈਚਾਰਿਆਂ ਨੂੰ ਨਿਸ਼ਾਨਾ ਬਣਾਉਂਦਾ, ਇਹ ਤਾਂ ਆਪਾਂ ਨੂੰ ਪਤਾ। ਤੇ india ਦਾ ਵਿਰੋਧੀ ਕੌਣ ਆ? india ਵਿਰੋਧੀ ਆਪਣਾ ਕਿਸ ਨੂੰ ਸਮਝਦਾ? ਜਿਹੜੀ ਤਾਕਤ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਕੋਈ ਵੀ ਸ਼ਖਸੀਅਤ, ਹਸਤੀ, ਗੁਰੂ ਸਾਹਿਬ, ਤਾਕਤ, ਕੋਈ ਕੰਟਰੀ, ਮੁਲਕ ਦੁਕਾਨਦਾਰੀ ਦਾ ਸ਼ਟਰ ਡੇਗਦਾ, ਉਹ india ਦਾ ਦੁਸ਼ਮਣ ਹੈ। india ਉਸ ਨੂੰ ਆਪਣੇ ਤਰੀਕੇ ਨਾਲ ਕੋਵਰਟ ਆਪਰੇਸ਼ਨਾਂ ਦੇ ਰਾਹੀਂ ਅਫਗਾਨਾਂ ਦੇ ਨਾਲ ਮਿਲ ਕੇ ਜਾਂ ਕਿਸੇ ਕਿਸੇ ਨਾਲ ਵੀ ਗੱਠਜੋੜ ਕਰ ਸਕਦਾ, ਕਿਸੇ ਵੀ ਧਿਰ ਨਾਲ ਗੱਠਜੋੜ ਕਰ ਸਕਦਾ ਆਪਣੇ ਵਿਰੋਧੀ ਨੂੰ ਡੇਗਣ ਦੇ ਲਈ, ਖਤਮ ਕਰਨ ਦੇ ਲਈ। ਸੋ ਇਹ ਕਾਊਂਟਰ ਟੈਰਰਿਜ਼ਮ ਜਿਹੜਾ ਹੈ ਨਾ, 2025 ਦੇ ਵਿੱਚ ਇੱਕ ਨਵਾਂ ਸਮਝੌਤਾ ਕੀਤਾ ਤਾਲਿਬਾਨ ਤੋਂ ਬਾਅਦ ਖੁਫੀਆ ਜਾਣਕਾਰੀ ਸਾਂਝੀ ਕਰਨ ਅਤੇ ਗੋਲਡਨ ਟ੍ਰਾਇੰਗਲ, ਇੱਕ ਗੋਲਡਨ ਟ੍ਰਾਇੰਗਲ ਤੇ ਕੰਮ ਕੀਤਾ ਸੀ। ਉਹਦੇ 'ਚ ਜਿਹੜੀ ਨਸ਼ੇ ਬਾਰੇ ਜਿਹੜੀ ਆਵਾਜਾਈ ਆ ਉਹਦੀ ਦੇਖ ਰੇਖ ਕਰਨੀ ਤੇ ਉਹਦੇ 'ਚ ਆਪਣੇ ਆਪ ਦੇ ਵਿੱਚ ਇੱਕ ਵੱਡਾ ਨੈਟਵਰਕ, ਕਿਉਂਕਿ ਅਫਗਾਨਿਸਤਾਨ 'ਚ ਅਫੀਮ ਬਹੁਤ ਹੁੰਦੀ ਹੈ ਤੇ ਜਿੱਥੇ ਅਫੀਮ ਹੋਊਗੀ ਉੱਥੇ ਹੈਰੋਇਨ ਬਣਨੀ ਬਣਨੀ ਹੈ। ਤੇ ਅੱਜ ਕੱਲ੍ਹ ਕਈ ਬੁੱਝੜ ਲੋਕ ਨੇ ਜਿਹੜੇ Punjab ਦੇ ਵਿੱਚ ਵੀ ਅਫੀਮ ਦੀ ਖੇਤੀ ਦੀ ਗੱਲ ਕਰ ਰਹੇ ਨੇ ਕਿ ਅਫੀਮ ਦੀ ਖੇਤੀ ਨੂੰ ਜੇ ਮਾਨਤਾ ਦਿੱਤੀ ਜਾਵੇ, ਕਾਨੂੰਨੀ ਤੌਰ ਦੇ ਉੱਤੇ ਸ਼ੁਰੂ ਕੀਤਾ ਜਾਵੇ ਤਾਂ ਕਿ ਚਿੱਟੇ ਦਾ ਨਸ਼ਾ ਛੱਡਿਆ ਜਾਵੇ ਤੇ ਅਫੀਮ ਕਰਕੇ ਵੀ ਅਸੀਂ ਬਚ ਜਾਂਗੇ। ਇਹ ਬੜੇ ਲੋਕ ਇਹ ਦਲੀਲ ਦਿੰਦੇ ਨੇ। ਪਰ ਜਿਹੜਾ ਚਿੱਟਾ ਨਾ, ਇਹ ਕੈਮੀਕਲ ਨਸ਼ਾ ਤੇ ਹੈਰੋਇਨ ਹੈ ਜਿਹੜੀ ਉਹ ਅਫੀਮ ਤੋਂ ਹੀ ਬਣਦੀ ਹੈ, ਤੇ ਫਿਰ ਉਹਦੇ 'ਚ ਕੋਈ ਬਹੁਤਾ ਫਰਕ ਨਹੀਂ ਰਹਿ ਗਿਆ, ਕੋਈ ਜ਼ਿਆਦਾ ਫਰਕ ਨਹੀਂ। ਬਲਕਿ ਜਿਹੜੇ ਇੱਥੇ ਅਫੀਮ ਦੀ ਖੇਤੀ ਕਰਨ ਵਾਲੇ ਲੋਕ ਹੋਣਗੇ ਉਹ ਹੈਰੋਇਨ ਬਣਾਉਣ ਵੱਲ ਜਿਹੜਾ ਵਧਣਗੇ ਅੱਗੇ। ਮਤਲਬ ਛੋਟੇ-ਮੋਟੇ ਨਸ਼ੇ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਆ ਉਹਦੇ ਵੱਲ ਪੈਰ ਧਰਨਗੇ। ਇੱਕ ਵਿਉਂਤਬੰਦੀ ਆ, ਇੱਕ ਸਾਜ਼ਿਸ਼ ਆ। ਇਸ ਸਾਜ਼ਿਸ਼ ਤੋਂ ਸਾਨੂੰ ਬਚ ਕੇ ਰਹਿਣਾ ਪਏਗਾ। ਸਾਨੂੰ ਵੱਧ ਤੋਂ ਵੱਧ ਜਿਹੜੇ ਲੋਕ ਇਹ ਇੱਦਾਂ ਦੀ ਗੱਲ ਕਰਦੇ ਆ ਨਾ ਕਿ ਅਫੀਮ ਦੀ ਖੇਤੀ ਨੂੰ ਉਤਸ਼ਾਹਿਤ ਕਰੋ ਜੀ, ਉਹ Punjab ਦੇ ਅਤੇ ਸਿੱਖੀ ਦੇ ਪੱਕੇ ਦੁਸ਼ਮਣ ਨੇ ਉਹ। ਉਹਦੇ 'ਚ ਇੱਕ ਸਾਜ਼ਿਸ਼ ਲੁਕੀ ਹੋਈ ਹੈ। ਸੋ ਇੱਥੇ ਜਿਹੜਾ ਨੈਟਵਰਕ ਆ ਇੱਕ ਅਫਗਾਨ, ਈਰਾਨ ਤੇ ਪਾਕਿਸਤਾਨ ਦੇ ਦਰਮਿਆਨ, ਇਹਨੂੰ ਗੋਲਡਨ ਟ੍ਰਾਇੰਗਲ ਦਾ ਨਾਮ ਦਿੱਤਾ ਅਫਗਾਨੀਆਂ ਅਤੇ india ਨੇ ਇਸ ਸਮਝੌਤੇ ਦੇ ਰਾਹੀਂ। ਉਸ ਟ੍ਰਾਇੰਗਲ ਦੇ ਰਾਹੀਂ ਨਸ਼ਾ ਜਿਹੜਾ ਹੈਗਾ ਉਹ ਉਸ ਨਸ਼ੇ ਨੂੰ ਖੁਫੀਆ ਤਰੀਕੇ ਨਾਲ, ਖੁਫੀਆ ਤਾਕਤਾਂ ਦੇ ਰਾਹੀਂ ਉਸ ਨੂੰ ਅੱਗੇ ਦੁਨੀਆ ਦੇ ਵਿੱਚ ਭੇਜਣਾ, ਉਹਦੇ 'ਚ ਡਾਇਰੈਕਟਲੀ ਅਤੇ ਇਨਡਾਇਰੈਕਟਲੀ ਦੂਜੇ ਮੁਲਕਾਂ ਦੀਆਂ, ਬਲਕਿ ਵਿਰੋਧੀ ਮੁਲਕਾਂ ਦੀਆਂ ਏਜੰਸੀਆਂ ਨੂੰ ਵੀ ਕਿਸ ਤਰੀਕੇ ਨਾਲ ਵਰਤਣਾ, ਇਹ ਜਿਹੜਾ ਤਰੀਕਾ, ਇਹ india ਦੀ ਜਿਹੜੀ ਸਾਮ ਦਾਮ ਦੰਡ ਭੇਦ ਦੀ ਨੀਤੀ ਹੈ ਨਾ, ਛਲ ਕਪਟ ਦੀ ਨੀਤੀ ਹੈ, ਜਿਸ ਦੇ ਮਹਾਭਾਰਤ ਦੇ ਵਿੱਚ ਵੀ ਕੀਤੇ ਨੇ, ਜੇ ਪੜ੍ਹੇ ਨੇ ਤਾਂ ਉੱਥੋਂ ਪਤਾ ਲੱਗ ਜਾਂਦਾ ਸਾਨੂੰ। ਸੋ ਉਸ ਤਰੀਕੇ ਨਾਲ, ਉਸ ਨੀਤੀ ਨੂੰ ਵਰਤਦੇ ਹੋਏ ਇਹਨਾਂ ਨੇ ਇਹ ਸਾਰਾ ਜਿਹੜਾ ਹੈ ਉਹ ਸਮਝੌਤਾ ਕੀਤਾ। ਤੇ ਟ੍ਰੇਡ ਦੇ ਸਮਝੌਤੇ ਤਾਂ ਮਤਲਬ ਆਪਾਂ ਛੋਟੇ ਕਹਿ ਸਕਦੇ ਹਾਂ, ਕਿਉਂਕਿ ਟ੍ਰੇਡ ਦਾ ਜਿਹੜਾ ਸਮਝੌਤਾ ਉਸ ਸਾਡੀ ਜਦੋਜਹਿਦ ਨਾਲ ਜਾਂ ਉਹਦੇ ਨਾਲ ਸੰਬੰਧ ਨਹੀਂ ਰੱਖਦਾ। ਠੀਕ ਆ ਕਿ ਜਦੋਂ ਅਸੀਂ ਆਜ਼ਾਦ ਹੋਵਾਂ ਨਾਲ ਵੱਖਰੇ ਵੱਖਰੇ ਮੁਲਕਾਂ ਦੇ ਨਾਲ ਟ੍ਰੇਡ ਕਰਾਂਗੇ। ਸੋ ਇਹ ਸਮਝੌਤੇ ਬਦਲਦੇ ਵੀ ਆਏ ਨੇ, ਬਦਲਦੇ ਰਹੇ ਨੇ ਹਮੇਸ਼ਾ। ਇਹਦੇ 'ਚ ਇੱਕ ਗੱਲ ਜਿਹੜੀ ਹੈ, ਹੁਣ ਇਹਦੇ ਨਾਲ ਪਾਕਿਸਤਾਨ ਪ੍ਰਭਾਵਿਤ ਹੁੰਦਾ, ਸਿੱਖ ਤਾਂ ਹੁੰਦੇ ਹੀ ਹੁੰਦੇ ਨੇ, ਪਾਕਿਸਤਾਨ ਵੀ ਪ੍ਰਭਾਵਿਤ ਹੁੰਦਾ। ਜਿਹੜੇ ਬਦਲੇ ਹੋਏ ਹਾਲਾਤ ਨੇ ਉਹਨਾਂ ਦੇ ਵਿੱਚ ਈਰਾਨ ਵੀ ਪ੍ਰਭਾਵਿਤ ਹੋ ਗਿਆ। ਜਿਹੜੀ ਇਜ਼ਰਾਈਲ ਅਤੇ ਈਰਾਨ ਦੀ ਪਿੱਛੇ ਜੇ ਲੜਾਈ ਹੋਈ ਹੈ, ਉਹਦੇ 'ਚ india ਵੱਲੋਂ ਜਿੱਥੇ ਪਹਿਲਾਂ ਈਰਾਨ ਦੇ ਨਾਲ ਭਾਈਵਾਲੀ ਸੀ, ਉੱਥੇ ਈਰਾਨ ਦੇ ਨਾਲੋਂ ਟੁੱਟ ਕੇ india ਪੱਕੇ ਤੌਰ ਦੇ ਉੱਤੇ ਇਜ਼ਰਾਈਲ ਦੀ ਪਿੱਠ ਤੇ ਖੜਾ ਇਸ ਲੜਾਈ ਦੇ ਵਿੱਚ, ਜੰਗ ਦੇ ਵਿੱਚ। ਈਰਾਨ ਦਾ ਅੰਦਰੂਨੀ ਤੌਰ ਦੇ ਉੱਤੇ ਕਾਫੀ ਨੁਕਸਾਨ ਹੋਇਆ india ਕਰਕੇ। ਜਿਹੜੀਆਂ ਗੁਪਤ ਜਾਣਕਾਰੀਆਂ ਜਾਂ ਜਾਸੂਸੀ ਨੈਟਵਰਕ ਸੀ india ਦਾ ਈਰਾਨ ਦੇ ਵਿੱਚ ਕੰਮ ਕਰਦਾ ਸੀ, ਉਸਨੇ ਸਿੱਧੀ ਸਿੱਧੀ ਇਜ਼ਰਾਈਲ ਦੀ ਮਦਦ ਕੀਤੀ। ਇਸ ਗੱਲ ਦਾ ਈਰਾਨ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਸੀ ਤੇ ਇਹ ਨਵੇਂ ਦ੍ਰਿਸ਼ਟੀਕੋਣ ਦੇ ਨਾਲ ਨਵੀਂ ਜਿਹੜੀ ਸਫਬੰਦੀ ਹੋ ਰਹੀ ਹੈ, ਉਹਦੇ 'ਚ ਈਰਾਨ ਅਤੇ ਪਾਕਿਸਤਾਨ ਅਤੇ ਸਾਊਦੀ ਅਰਬ ਦੀ ਭਾਈਵਾਲੀ ਬਣਦੀ ਹੈ। ਜਦੋਂ ਤੁਸੀਂ ਨਕਸ਼ੇ ਤੇ ਦੇਖੋਗੇ ਤਾਂ ਇਹ ਬਿਲਕੁਲ ਆਪਣੇ ਤਰੀਕੇ ਦਾ ਇੱਕ ਨੈਟਵਰਕ ਹੈ। ਸੋ ਜਿਹੜਾ ਗੋਲਡਨ ਟ੍ਰਾਇੰਗਲ, ਉਹ ਜਿਹਦੇ 'ਚ ਅਫਗਾਨਿਸਤਾਨ ਆਉਂਦਾ ਸੀ, ਉਹਦੇ 'ਚ ਅਫਗਾਨਿਸਤਾਨ ਨਿਕਲ ਕੇ ਈਰਾਨ ਬਣ ਗਿਆ, ਸਾਊਦੀ ਅਰਬ ਬਣ ਗਿਆ। ਸਾਊਦੀ ਅਰਬ, ਈਰਾਨ ਅਤੇ ਪਾਕਿਸਤਾਨ, ਸਿਪ, ਸਾਊਦੀ ਅਰਬ, ਈਰਾਨ ਅਤੇ ਪਾਕਿਸਤਾਨ, ਇਹ ਸਿਪ ਹੈ ਇੱਕ। ਸੋ ਇਸ ਸਿਪ ਦਾ ਜਿਹੜਾ ਹੈ, ਜਿਹੜੀ ਖਾੜੀ ਮੁਲਕਾਂ ਅਤੇ ਦੱਖਣ ਏਸ਼ੀਆ ਦੇ ਵਿੱਚ ਇੱਕ ਨਵੀਂ ਸਫਬੰਦੀ ਬਣ ਕੇ ਉੱਭਰਦੀ ਹੈ। ਇਹਦੇ 'ਚ ਅਫਗਾਨਿਸਤਾਨ ਅਤੇ india ਦਾ ਜਿਹੜਾ ਅਸੀਂ ਨੈਟਵਰਕ ਦੇਖ ਰਹੇ ਹਾਂ, ਆਪਸ ਦੇ ਵਿੱਚ ਭਾਈਵਾਲੀ ਦੇਖ ਰਹੇ ਹਾਂ, ਉਹਦੇ 'ਚ ਪਿੱਛੇ ਚੀਨ ਵੀ ਖੜਾ। ਹੁਣ ਚੀਨ ਦੀ ਇਹਦੇ ਤੇ ਕੋਈ ਅਸਰ ਨਾ ਹੋਵੇ, ਇਹ ਹੋ ਨਹੀਂ ਸਕਦਾ ਹੈਗਾ। ਅਜਿਹੇ 'ਚ ਚੀਨ ਦੇ ਕੋਲ ਇੱਕ ਵੱਡਾ ਇਲਾਕਾ, ਜਿੰਨਾ ਮੌਜੂਦਾ Punjab ਹੈ ਨਾ ਇਸ ਵੇਲੇ, ਇਸ ਤੋਂ 1.5 ਗੁਣਾ ਇਲਾਕਾ ਖਾਲਸਾ ਸਰਕਾਰ ਦਾ ਚੀਨ ਦੇ ਕਬਜ਼ੇ 'ਚ ਹੈ, ਲਦਾਖ ਅਤੇ ਤਿੱਬਤ ਵਾਲੇ ਪਾਸੇ, ਨਾਰਥ ਵੈਸਟ ਦੇ ਵਿੱਚ ਚੀਨ ਦੇ ਕਬਜ਼ੇ 'ਚ ਹੈ ਉਹ। ਸੋ ਇਸ ਕਰਕੇ ਚੀਨ ਦੇ ਨਾਲ ਕੋਈ ਵੀ ਮੁਲਕ ਦੀ ਜਿਹੜੀ india ਜਾਂ ਪਾਕਿਸਤਾਨ ਦੀ ਭਾਈਵਾਲੀ ਹੈ, ਉਹ ਸਿੱਖ ਸਰੋਕਾਰਾਂ ਦੇ ਨਾਲ ਸਿੱਧਾ ਸੰਬੰਧ ਰੱਖਦੀ ਹੈ।
ਬਦਲੇ ਹੋਏ ਹਾਲਾਤ ਦੇ ਵਿੱਚ ਜਿੱਥੇ ਇਹ ਸਾਰਾ ਕੁਝ ਅਸੀਂ ਨਵੀਂ ਜਿਓ ਪਾਲਿਟਿਕਸ ਦੇ ਵਿੱਚ ਦੇਖ ਰਹੇ ਹਾਂ, ਉਹਦੇ 'ਚ ਜੇ ਸਾਨੂੰ ਇਹਨਾਂ ਸਾਰੇ ਮਸਲਿਆਂ ਦੀਆਂ ਜਾਣਕਾਰੀਆਂ ਹੋਣਗੀਆਂ, ਇਸ ਜਿਓ ਪਾਲਿਟਿਕਸ ਨੂੰ ਅਸੀਂ ਸਮਝ ਸਕਾਂਗੇ, ਤਾਂ ਸਾਡੇ ਲਈ ਸੌਖਾ ਹੋਊਗਾ ਅੱਗੇ ਕਦਮ ਪੁੱਟਣਾ। ਅਸੀਂ ਅੱਖਾਂ ਬੰਦ ਕਰਕੇ ਅੱਗੇ ਕਦਮ ਨਹੀਂ ਪੁੱਟ ਸਕਦੇ। ਅਸੀਂ ਅੱਗੇ ਵੀ ਵਧਣਾ, ਪਰ ਅੱਖਾਂ ਖੋਲ੍ਹ ਕੇ। ਇਹ ਸਾਰੀ ਜਿਹੜੀ ਸਿਚੁਏਸ਼ਨ ਹੈ ਜਿਓ ਪਾਲਿਟਿਕਸ ਦੀ, ਇਸ ਨੂੰ ਅੱਖਾਂ ਦੇ ਸਾਹਮਣੇ ਹੀ ਰੱਖਣਾ ਪਏਗਾ। ਜੇ ਅਸੀਂ ਇਸ ਮੌਜੂਦਾ ਜਿਹੜੀ ਜਿਓ ਪਾਲਿਟਿਕਸ ਦੇ ਜਿਹੜੇ ਮੌਜੂਦਾ ਹਾਲਾਤ ਬਦਲੇ ਨੇ, ਤਾਂ ਉਹਦੇ 'ਚ ਅਸੀਂ ਜੇ ਕਹੀਏ ਨਾ ਕਿ ਇਹ ਸਾਡੇ ਨਾਲ ਸੰਬੰਧ ਨਹੀਂ ਰੱਖਦੀਆਂ ਗੱਲਾਂ, ਅਸੀਂ ਸਿਰਫ ਉੱਥੇ ਕੇਂਦਰਿਤ ਰਹੀਏ, ਤਾਂ ਇਹ ਗੱਲ ਬਿਲਕੁਲ ਗਲਤ ਆ। ਇਹ ਸਿੱਖ ਸੰਘਰਸ਼ ਦੇ ਮੈਥਮੈਟਿਕਸ ਦੇ ਮੁਤਾਬਕ ਇਹ ਬਿਲਕੁਲ ਗਲਤ ਆਨਸਰ ਆ ਤੇ ਇਹ ਨੁਕਸਾਨਦਾਇਕ ਵੀ ਹੈ। ਬਲਕਿ ਦੁਨੀਆ ਦੇ ਵਿੱਚ ਵਾਪਰ ਰਹੀਆਂ ਸਾਰੀਆਂ ਜਿਹੜੀਆਂ ਘਟਨਾਵਾਂ ਨੇ, ਉਹ ਸਾਡੇ ਤੁਹਾਡੇ ਸਾਡੇ ਸੰਘਰਸ਼ ਦੇ ਨਾਲ, ਸਾਡੀ ਆਜ਼ਾਦੀ ਦੇ ਨਾਲ ਅਤੇ Punjab ਜਿਉਂਦਾ ਗੁਰਾਂ ਦੇ ਨਾਲ, ਉਸ ਦੇ ਨਾਲ ਸੰਬੰਧ ਰੱਖਦੀਆਂ ਨੇ। ਇਹ ਸਾਰਾ ਕੁਝ ਉਸ ਦੇ ਨਾਲ ਸੰਬੰਧ ਰੱਖਦਾ। ਸੋ ਇੱਥੇ ਅਸੀਂ ਸਾਰਾ ਕੁਝ ਜਿਹੜਾ ਹੈ ਉਸ ਨੂੰ ਉਸ ਤਰੀਕੇ ਨਾਲ ਦੇਖਦੇ ਹਾਂ। ਮਹਾਬਲੀ ਰਣ ਜੂਝਦੇ ਵਾਹੁੰਦੇ ਤਲਵਾਰਾਂ, ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਖੁਸ਼ੀ ਮਨਾਈਏ ਜਿੱਤ ਦੀ, ਨਾ ਹਾਰੋਂ ਡਰੀਏ, ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਨਜ਼ਰ ਕਰੇ ਜੋ ਮਿਹਰ ਦੀ, ਉਹਦੀ ਮਾਰੋਂ ਡਰੀਏ। ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਪਰ ਮਹਾਬਲੀ ਰਣ ਜੂਝਦੇ ਵਾਹੁੰਦੇ ਤਲਵਾਰਾਂ। ਇਹ ਗੱਲ ਨੂੰ ਆਪਾਂ ਆਪਣੇ ਚਿੱਤ ਚੇਤਿਆਂ 'ਚ ਰੱਖੀਏ। ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਇਹ ਤਾਂ।